ਤੁਹਾਡੇ ਵਿੱਚੋਂ ਉਸ ਪਿਸਟਲ ਦੇ ਬਾਰੇ ਵਿੱਚ ਕਿਸ ਕਿਸ ਨੂੰ ਪਤਾ ਜੋ ਪਿਸਟਲ ਭਗਤ ਸਿੰਘ ਦੇ ਦੁਆਰਾ ਸਾਂਡਰਸ ਨੂੰ ਮਾਰਨ ਦੇ ਲਈ ਯੂਜ਼ ਕੀਤੀ ਗਈ ਸੀ? ਜੀ ਹਾਂ, ਉਸ ਪਿਸਟਲ ਦੇ ਦੁਆਰਾ ਹੀ ਭਗਤ ਸਿੰਘ ਦੇ ਦੁਆਰਾ ਸਾਂਡਰਸ ਦਾ ਕਤਲ ਕੀਤਾ ਗਿਆ ਸੀ। ਪਰ ਉਹ ਪਿਸਟਲ ਉਸ ਤੋਂ ਬਾਅਦ ਗਈ ਕਿੱਥੇ ਤੇ ਇਸ ਵਕਤ ਕਿਸ ਜਗ੍ਹਾ ਦੇ ਉੱਤੇ ਮੌਜੂਦ ਆ ਤੇ ਉਸ ਨੂੰ ਭਾਲਣ ਦੇ ਲਈ ਕੀ ਕੀ ਮੁਸ਼ੱਕਤਾਂ ਕਰਨੀਆਂ ਪਈਆਂ, ਇਸ ਦੇ ਬਾਰੇ ਵਿੱਚ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੁਸੀਂ ਭਗਤ ਸਿੰਘ ਨੂੰ ਅਕਸਰ ਹੀ ਅਲੱਗ-ਅਲੱਗ ਫੋਟੋਜ਼ ਦੇ ਵਿੱਚ ਤੇ ਹੋਰ ਚੀਜ਼ਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਵੀ ਇੱਕ ਪਿਸਟਲ ਦੇ ਨਾਲ ਜ਼ਰੂਰ ਦੇਖਿਆ ਹੋਣਾ, ਜੋ ਪਿਸਟਲ ਉਸ ਦੇ ਡੱਬ ਜਾਂ ਫਿਰ ਕਦੇ ਹੱਥ ਦੇ ਵਿੱਚ ਮੌਜੂਦ ਹੁੰਦੀ ਆ। ਭਗਤ ਸਿੰਘ ਨੂੰ 1931 ਦੇ ਵਿੱਚ ਫਾਂਸੀ ਹੋਈ ਸੀ ਤੇ ਇਸੇ ਫਾਂਸੀ ਤੋਂ ਪਹਿਲਾਂ ਇਹ ਜੋ ਪਿਸਟਲ ਸੀ, ਇਹ ਸਾਂਡਰਸ ਦੇ ਕਤਲ ਦੇ ਮੁਕੱਦਮੇ ਦੇ ਵਿੱਚ ਭਗਤ ਸਿੰਘ ਦੇ ਲਈ ਇੱਕ ਸਬੂਤ ਦੀ ਤਰ੍ਹਾਂ ਕੋਰਟ ਦੇ ਵਿੱਚ ਰੱਖੀ ਗਈ ਸੀ। ਤੇ ਇਸੇ ਤੋਂ ਬਾਅਦ ਜਦੋਂ ਭਗਤ ਸਿੰਘ ਨੂੰ 1931 ਦੇ ਵਿੱਚ ਫਾਂਸੀ ਹੋਈ ਤਾਂ ਉਸ ਤੋਂ ਬਾਅਦ ਇਸ ਪਿਸਟਲ ਨੂੰ ਲਾਹੌਰ ਕੋਰਟ ਦੇ ਵੱਲੋਂ ਪੰਜਾਬ ਦੇ ਫਿਲੌਰ ਵਿੱਚ ਮੌਜੂਦ ਟ੍ਰੇਨਿੰਗ ਅਕੈਡਮੀ ਦੇ ਵਿੱਚ ਭੇਜਣ ਦੇ ਹੁਕਮ ਜਾਰੀ ਕੀਤੇ ਗਏ ਸੀ। ਤੇ ਇਸੇ ਤੋਂ ਬਾਅਦ ਲਗਭਗ ਇੱਥੇ ਇਹ ਪਿਸਟਲ ਪਹੁੰਚੀ, ਪਰ ਇੱਥੇ ਪਹੁੰਚਣ ਦੇ ਲਈ ਇਸ ਪਿਸਟਲ ਨੂੰ 13 ਸਾਲ ਦਾ ਸਮਾਂ ਲੱਗ ਗਿਆ ਸੀ ਤੇ 1944 ਦੇ ਵਿੱਚ ਇਹ ਪਿਸਟਲ ਆ ਜਿਹੜੀ ਉਹ ਫਿਲੌਰ ਅਕੈਡਮੀ ਦੇ ਵਿੱਚ ਪਹੁੰਚਦੀ ਆ। ਤੇ ਇਸ ਤੋਂ ਬਾਅਦ ਇਹ ਪਿਸਟਲ ਕਿੱਥੇ ਗਈ, ਇਸ ਦੇ ਬਾਰੇ ਵਿੱਚ ਕਿਸੇ ਨੂੰ ਕੁਝ ਵੀ ਨਹੀਂ ਸੀ ਪਤਾ ਕਿ ਇਹ ਪਿਸਟਲ ਅਸਲ ਦੇ ਵਿੱਚ ਗਈ ਕਿੱਥੇ। ਤੇ ਇਸ ਤੋਂ ਬਾਅਦ ਇੱਕ ਪੱਤਰਕਾਰ ਸਾਹਮਣੇ ਆਉਂਦਾ ਜਿਸ ਦਾ ਨਾਮ ਸੀ ਜੁਪਿੰਦਰਜੀਤ ਸਿੰਘ, ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਇਸ ਪਿਸਟਲ ਨੂੰ ਭਾਲਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਜਦੋਂ ਉਸ ਦੇ ਦੁਆਰਾ ਦੇਖਿਆ ਗਿਆ, ਅਲੱਗ-ਅਲੱਗ ਹੋਰ ਜਿੰਨੇ ਵੀ ਆਜ਼ਾਦੀ ਘੁਲਾਟੀਏ ਹੋਏ ਸੀ, ਉਹਨਾਂ ਦੇ ਹਥਿਆਰ ਆ ਜਿਹੜੇ ਉਹ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਰੱਖੇ ਹੋਏ ਸੀ, ਤਾਂ ਉਸ ਦੇ ਦਿਮਾਗ ਦੇ ਵਿੱਚ ਇਹ ਚੀਜ਼ ਆਈ ਕਿ ਜੋ ਪਿਸਟਲ ਭਗਤ ਸਿੰਘ ਦੇ ਦੁਆਰਾ ਯੂਜ਼ ਕੀਤੀ ਗਈ ਸੀ ਉਹ ਕਿੱਥੇ ਗਈ। ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਇਸ ਦੀ ਖੋਜ ਸ਼ੁਰੂ ਕਰ ਦਿੱਤੀ ਜਾਂਦੀ ਆ ਤੇ ਜੋ ਮੁਕੱਦਮਾ ਭਗਤ ਸਿੰਘ ਦੇ ਉੱਤੇ 1931 ਦੇ ਵਿੱਚ ਚਲਾਇਆ ਗਿਆ ਸੀ, ਉਸ ਤੋਂ ਇਸ ਪਿਸਟਲ ਦਾ ਨੰਬਰ ਪਤਾ ਲੱਗਦਾ ਜੋ ਸੀ 168896। ਤੇ ਜੇਕਰ ਇਸ ਪਿਸਟਲ ਦੀ ਗੱਲ ਕੀਤੀ ਜਾਵੇ ਕਿਹੜੀ ਪਿਸਟਲ ਸੀ, ਤਾਂ ਇਹ 32 ਬੋਰ ਦੀ ਕੋਲਟ ਪਿਸਟਲ ਸੀ ਜੋ ਅਮਰੀਕਾ ਦੇ ਵਿੱਚ ਬਣੀ ਸੀ, ਜੋ ਕਿ ਸਾਂਡਰਸ ਨੂੰ ਮਾਰਨ ਦੇ ਲਈ ਭਗਤ ਸਿੰਘ ਦੇ ਦੁਆਰਾ ਯੂਜ਼ ਕੀਤੀ ਗਈ ਸੀ। ਹੁਣ ਜੁਪਿੰਦਰਜੀਤ ਸਿੰਘ ਨੂੰ ਦੋ ਚੀਜ਼ਾਂ ਪਤਾ ਲੱਗ ਚੁੱਕੀਆਂ ਸੀ, ਇੱਕ ਇਸ ਪਿਸਟਲ ਦਾ ਨਾਮ ਤੇ ਮਾਡਲ, ਤੇ ਇਸ ਤੋਂ ਇਲਾਵਾ ਇਸ ਨੂੰ ਕਿੱਥੇ ਭੇਜਿਆ ਗਿਆ ਸੀ 1931 ਤੋਂ ਬਾਅਦ। ਇਸ ਤੋਂ ਬਾਅਦ ਫਿਲੌਰ ਦੇ ਵਿੱਚ ਮੌਜੂਦ ਅਲੱਗ-ਅਲੱਗ ਦਸਤਾਵੇਜ਼ ਖੰਗਾਲੇ ਜਾਂਦੇ ਨੇ ਤਾਂ ਕਿ ਇਸ ਪਿਸਟਲ ਦਾ ਪਤਾ ਕੀਤਾ ਜਾ ਸਕੇ। ਤਾਂ ਤੋਂ ਪਤਾ ਲੱਗਦਾ ਕਿ 1968 ਦੇ ਵਿੱਚ ਅੱਠ ਹਥਿਆਰ ਜੋ ਪੰਜਾਬ ਦੇ ਸੀ ਉਹਨਾਂ ਨੂੰ ਭੇਜਿਆ ਗਿਆ ਸੀ ਮੱਧ ਪ੍ਰਦੇਸ਼ ਦੇ ਇੰਦੌਰ ਦੇ ਵਿੱਚ ਮੌਜੂਦ ਸੈਂਟਰਲ ਸਕੂਲ ਦੇ ਵਿੱਚ। ਤੇ ਇਸ ਨੂੰ ਭੇਜਣ ਦਾ ਵੀ ਇੱਕ ਕਾਰਨ ਸੀ। ਦਰਅਸਲ ਉਹ ਸਮਾਂ ਉਹ ਸੀ ਜਦੋਂ ਭਾਰਤ ਦੇ ਵਿੱਚ BSF ਦਾ ਨਿਰਮਾਣ ਹੋ ਰਿਹਾ ਸੀ ਤੇ ਰਾਸ਼ਟਰਪਤੀ ਦੇ ਦੁਆਰਾ ਅਲੱਗ-ਅਲੱਗ ਸੂਬਿਆਂ ਨੂੰ ਇੱਕ ਪੱਤਰ ਲਿਖ ਕੇ ਇਹ ਚੀਜ਼ ਕਹੀ ਗਈ ਸੀ ਕਿ ਸਾਰੇ ਸੂਬਿਆਂ ਵੱਲੋਂ ਸਿਖਲਾਈ ਤੇ ਪੜ੍ਹਾਈ ਦੇ ਲਈ ਇਸ ਅਕੈਡਮੀ ਦੇ ਵਿੱਚ ਹਥਿਆਰ ਭੇਜੇ ਜਾਣ। ਤੇ ਇਹਨਾਂ ਦੇ ਵਿੱਚੋਂ ਹੀ ਪੰਜਾਬ ਦੇ ਦੁਆਰਾ ਅੱਠ ਹਥਿਆਰ ਭੇਜੇ ਗਏ ਸੀ ਜੋ ਫਿਲੌਰ ਅਕੈਡਮੀ ਦੇ ਵਿੱਚ ਮੌਜੂਦ ਸੀ। ਤੇ ਇਹਨਾਂ ਦੇ ਵਿੱਚੋਂ ਹੀ ਇੱਕ ਸੀ ਉਹ ਪਿਸਟਲ ਜੋ ਭਗਤ ਸਿੰਘ ਦੇ ਦੁਆਰਾ ਸਾਂਡਰਸ ਨੂੰ ਮਾਰਨ ਦੇ ਲਈ ਯੂਜ਼ ਕੀਤੀ ਗਈ ਸੀ। ਇਸ ਤੋਂ ਬਾਅਦ ਹੀ ਇਹਨਾਂ ਦੇ ਦੁਆਰਾ BAF ਦੇ AG ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਕਿ ਉੱਥੇ ਜਿਹੜੇ ਰਿਕਾਰਡ ਆ ਜਿਹੜੇ ਉਹਨਾਂ ਨੂੰ ਖੰਗਾਲਿਆ ਜਾ ਸਕੇ ਤੇ ਇਸ ਪਿਸਟਲ ਦੇ ਬਾਰੇ ਵਿੱਚ ਕੁਝ ਪਤਾ ਕੀਤਾ ਜਾ ਸਕੇ। ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਜਿਹੜੇ ਵੀ ਇਹ ਹਥਿਆਰ ਸੀ ਜੋ ਬਹੁਤ ਜ਼ਿਆਦਾ ਪੁਰਾਣੇ ਹੋ ਚੁੱਕੇ ਸੀ, ਉਹਨਾਂ ਹਥਿਆਰਾਂ ਨੂੰ ਆ ਜਿਹੜਾ ਉਹ ਜੰਗਾਲ ਤੋਂ ਬਚਾਉਣ ਦੇ ਲਈ ਉਹਨਾਂ ਨੂੰ ਪੇਂਟ ਕਰ ਦਿੱਤਾ ਗਿਆ ਸੀ ਤੇ ਇਸੇ ਪੇਂਟ ਦੇ ਵਜ੍ਹਾ ਦੇ ਕਾਰਨ ਉਸ ਨੂੰ ਹੁਣ ਪਹਿਚਾਨਣਾ ਵੀ ਮੁਮਕਿਨ ਨਹੀਂ ਸੀ। ਪਰ ਜਦੋਂ ਦੱਸਿਆ ਗਿਆ ਕਿ ਸਿਰਫ ਅੱਠ ਹੀ ਹਥਿਆਰ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਉਹਨਾਂ ਅੱਠਾਂ ਦੇ ਉੱਤੋਂ ਰੋਗਨ ਆ ਜਿਹੜਾ ਰੰਗ ਹੈ ਉਹ ਲਹਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਤਾਂ ਤੀਜੇ ਨੰਬਰ ਦੀ ਜਿਹੜੀ ਪਿਸਟਲ ਸੀ ਉਹ ਨਿਕਲਦੀ ਹੈ 8896, ਯਾਨੀ ਕਿ ਉਹ ਪਿਸਟਲ ਜਿਸ ਦੇ ਦੁਆਰਾ ਭਗਤ ਸਿੰਘ ਦੇ ਦੁਆਰਾ ਜੋ ਯੂਜ਼ ਕੀਤੀ ਗਈ ਸੀ ਸਾਂਡਰਸ ਦੇ ਵੇਲੇ। ਹੁਣ ਪਿਸਟਲ ਦਾ ਪਤਾ ਲੱਗ ਚੁੱਕਿਆ ਸੀ ਤੇ ਪਿਸਟਲ ਮਿਲ ਵੀ ਚੁੱਕੀ ਸੀ। ਇਸ ਤੋਂ ਬਾਅਦ ਸਭ ਤੋਂ ਵੱਡਾ ਮੁੱਦਾ ਸੀ ਇਸ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣਾ, ਕਿਉਂਕਿ ਇਸ ਦੌਰਾਨ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਹਨਾਂ ਕਾਗਜ਼ਾਂ ਦੇ ਆਧਾਰ ਦੇ ਉੱਤੇ, ਜੋ ਵੀ ਕਾਗਜ਼ ਇਸ ਦੇ ਦੌਰਾਨ ਮਿਲੇ ਸੀ, ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਇਸ ਪਿਸਤੌਲ ਦੇ ਅਸਲ ਹੱਕ ਨੂੰ ਲੈ ਕੇ ਕਿ ਇਸ ਦੇ ਉੱਤੇ ਅਸਲ ਹੱਕ ਪੰਜਾਬ ਦਾ ਬਣਦਾ ਤੇ ਇਸ ਨੂੰ ਪੰਜਾਬ ਦੇ ਵਿੱਚ ਹੀ ਲਿਆਉਣਾ ਜ਼ਰੂਰੀ ਆ। ਅਦਾਲਤ ਦਾ ਦਖਲ ਹੁੰਦਾ ਹੈ ਵੱਡੇ ਪੱਧਰ ਦੇ ਉੱਤੇ, ਬਹੁਤ ਵੱਡੇ ਪੱਧਰ ਦੇ ਉੱਤੇ ਮੁੱਦਾ ਚੁੱਕਿਆ ਜਾਂਦਾ ਤੇ ਇਸੇ ਤੋਂ ਬਾਅਦ ਬੀਐਸਐਫ ਦੇ ਦੁਆਰਾ ਇਸ ਪਿਸਤੌਲ ਨੂੰ ਪੰਜਾਬ ਦੇ ਵਿੱਚ ਭੇਜੇ ਜਾਣ ਦਾ ਰਸਤਾ ਸਾਫ਼ ਹੋ ਜਾਂਦਾ ਤੇ 2016 ਵਿੱਚ ਪਿਸਤੌਲ ਮੱਧ ਪ੍ਰਦੇਸ਼ ਤੋਂ ਪੰਜਾਬ ਲਿਆਉਣ ਵਿੱਚ ਤਕਰੀਬਨ 4 ਤੋਂ 5 ਮਹੀਨੇ ਦਾ ਸਮਾਂ ਲੱਗਿਆ ਸੀ। ਯਾਨੀ ਕਿ ਜਦੋਂ ਇਸ ਦਾ ਰਾਹ ਸਾਫ਼ ਹੋ ਗਿਆ ਸੀ ਤਾਂ ਉਸ ਤੋਂ ਬਾਅਦ ਵੀ 4 ਤੋਂ 5 ਮਹੀਨੇ ਦਾ ਸਮਾਂ ਲੱਗ ਗਿਆ ਸੀ ਪੰਜਾਬ ਦੇ ਵਿੱਚ ਇਸ ਪਿਸਟਲ ਨੂੰ ਲੈ ਕੇ ਆਉਣ ਦੇ ਉੱਤੇ। ਜੇਕਰ ਅੱਜ ਦੀ ਗੱਲ ਕਰੀ ਜਾਵੇ ਤਾਂ ਅੱਜ ਕੱਲ੍ਹ ਇਹ ਪਿਸਟਲ ਪੰਜਾਬ ਸਥਿਤ ਹੁਸੈਨੀਵਾਲਾ ਦੇ ਮਿਊਜ਼ੀਅਮ ਦੇ ਵਿੱਚ ਰੱਖੀ ਹੋਈ ਆ। ਅਮਰੀਕਾ ਦੇ ਵਿੱਚ ਬਣੀ ਹੋਈ ਇਹ ਪਿਸਤੌਲ ਭਗਤ ਸਿੰਘ ਨੂੰ ਕਿਸ ਨੇ ਦਿੱਤੀ ਤੇ ਕਿਸ ਤੋਂ ਲੈ ਕੇ ਦਿੱਤੀ, ਇਸ ਦੇ ਸਬੂਤ ਨਹੀਂ ਮਿਲਦੇ ਕਿ ਭਗਤ ਸਿੰਘ ਦੇ ਕੋਲ ਕਿਸ ਤਰੀਕੇ ਨਾਲ ਆਈ ਸੀ। ਤਾਂ ਇਹ ਸੀ ਪੰਜਾਬ ਦੀ ਉਸ ਵਿਰਾਸਤ ਦੀ ਕਹਾਣੀ ਜੋ ਪੰਜਾਬ ਦੇ ਵਿੱਚ ਵਾਪਸ ਲਿਆਂਦੀ ਗਈ, ਯਾਨੀ ਕਿ ਉਹ ਪਿਸਟਲ ਜੋ ਭਗਤ ਸਿੰਘ ਦੀ ਸੀ ਤੇ ਉਸ ਦੇ ਦੁਆਰਾ ਸਾਂਡਰਸ ਨੂੰ ਮਾਰਨ ਦੇ ਲਈ ਯੂਜ਼ ਕੀਤੀ ਗਈ ਸੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।